ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੌਜੂਦਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵਾਅਦੇ ਕਰਦੇ ਸੀ ਪੰਜਾਬ ਦੇ ਲੋਕਾਂ ਨਾਲ, ਜਾਂ ਕਹਿ ਦਈਏ ਪੰਥਕ ਵੋਟ ਲੋਕਾਂ ਦੇ ਨਾਲ, ਕਿ ਅਸੀਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਮਾਫੀਨਾਮੇ ਹੋਏ ਨੇ, ਬਹਿਬਲ ਕਲਾਂ ਵਾਲਾ ਗੋਲੀਕਾਂਡ ਹੋਇਆ ਹੈ, ਉਸ ਦਾ ਇਨਸਾਫ ਅਸੀਂ 24 ਘੰਟਿਆਂ ਵਿੱਚ, ਕਦੇ ਕਹਿੰਦੇ ਸੀ 30 ਦਿਨਾਂ ਦੇ ਵਿੱਚ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਦਵਾ ਦਿਆਂਗੇ। ਇਹ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਚੋਣਾਂ ਜਿੱਤਣ ਤੋਂ ਬਾਅਦ ਲਗਭਗ 2.5 ਸਾਲ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਗੁਜ਼ਰ ਚੁੱਕਿਆ ਹੈ, ਆਮ ਆਦਮੀ ਪਾਰਟੀ ਨੇ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਜਿਹੜਾ ਹੈ ਉਹ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਮੁੱਖ ਦੋਸ਼ੀ ਨੇ, ਉਹ ਜੇਲ੍ਹਾਂ ਦੇ ਵਿੱਚ ਨਹੀਂ, ਉਹ ਬਾਹਰ ਘੁੰਮ ਰਹੇ ਨੇ। ਇਹ ਇਲਜ਼ਾਮ ਹੁਣ ਕਿਹਨਾਂ ਨੇ ਲਾਏ ਨੇ? ਇਹ ਇਲਜ਼ਾਮ ਕਾਂਗਰਸ ਨੇ ਨਹੀਂ ਲਾਏ, ਨਾ ਸੁਖਪਾਲ ਖਹਿਰਾ ਨੇ ਲਗਾਏ ਨੇ, ਨਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਨਾ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ। ਇਹ ਹੁਣ ਇਲਜ਼ਾਮ ਲਾਏ ਨੇ ਜਿਨ੍ਹਾਂ ਨੇ ਮਾਫੀਨਾਮਾ ਜਾਂ ਸਪਸ਼ਟੀਕਰਨ ਜਿਹੜਾ ਤਲਬ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦਿੱਤਾ ਹੈ। Shiromani Akali Dal ਦੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਆਗੂ ਬਲਵਿੰਦਰ ਸਿੰਘ ਭੂੰਦੜ, ਡਾਕਟਰ ਜਗਜੀਤ ਸਿੰਘ ਚੀਮਾ, ਉਹਨਾਂ ਨੇ ਕਿਹਾ ਕਿ ਆਮ ਆਦਮੀ ਜਿਹੜੀ ਪਾਰਟੀ ਹੈ ਉਹ ਕਿਉਂ ਨਹੀਂ ਕਰ ਰਹੀ ਜਿਹੜੇ ਦੋਸ਼ੀ ਨੇ? ਲਿਖਿਆ ਹੋਇਆ ਹੈ, ਆਪ ਸਰਕਾਰ ਨੇ Ram Rahim ਤੇ ਹੁਣ ਤੱਕ ਮੁਕੱਦਮਾ ਜਿਹੜਾ ਹੈ ਚਲਾਉਣ ਦੇ ਵਿੱਚ ਢਿੱਲ ਕਿਉਂ ਵਰਤੀ ਹੋਈ ਹੈ? ਦੂਸਰੇ ਪਾਸੇ ਦੱਸ ਰਹੇ ਨੇ ਕਿ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਲੁਧਿਆਣਾ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਆਮ ਆਦਮੀ ਜਿਹੜੀ ਪਾਰਟੀ ਹੈ ਉਹ ਸੱਚੇ ਸੌਦੇ ਵਾਲਾ ਪੱਤਾ ਖੇਡਣ ਜਾ ਰਹੀ ਹੈ। ਇਸ ਕਰਕੇ ਨਾ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਨਾ ਭਗਵੰਤ ਮਾਨ ਜਿਹੜੇ ਨੇ ਕਾਰਵਾਈ ਕਰ ਰਹੇ ਨੇ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਬਾਬਾ Ram Rahim ਅਤੇ ਉਸ ਦੇ ਸਾਥੀਆਂ ਤੇ। ਇਹ ਹੁਣ ਗੱਲ ਕਿਹਨੇ ਕਹੀ ਹੈ? ਇਹ ਕਹੀ ਹੈ Shiromani Akali Dal ਦੀ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਜਾਂ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ। ਇਹ ਕਿਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ? ਬਾਗੀ ਧੜਾ ਤਾਂ ਇਹਨਾਂ ਨੂੰ ਦੋਸ਼ੀ ਦੇ ਦੱਸ ਰਿਹਾ ਹੈ ਕਿ ਮਾਫੀਨਾਮੇ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਤੇ ਉਸ ਪੋਸ਼ਾਕ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁੱਦਿਆਂ ਦੇ ਵਿੱਚ ਵੀ, ਸਾਰਿਆਂ ਤੇ ਕਿਤੇ ਨਾ ਕਿਤੇ ਇਨਵੋਲਵਮੈਂਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਲੇਕਿਨ ਹੁਣ ਸਰਦਾਰ ਸੁਖਬੀਰ ਸਿੰਘ ਨੇ ਕੀ ਨਵਾਂ ਪੈਂਤੜਾ ਖੇਡ ਦਿੱਤਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ, ਉਹਨਾਂ ਦੀਆਂ ਫਾਈਲਾਂ ਉੱਤੇ ਤੇ ਸੂਬੇ ਦੇ ਮੁੱਖ ਮੰਤਰੀ ਉੱਪਰ ਬੈਠੇ ਹੋਏ ਨੇ। ਇਹ ਇਲਜ਼ਾਮ ਲਗਾਏ ਸੀ ਪਿਛਲੇ ਦਿਨਾਂ 'ਚ ਸੁਖਪਾਲ ਸਿੰਘ ਖਹਿਰਾ ਨੇ, ਲੇਕਿਨ ਹੁਣ ਤੇ ਬੋਲ ਪਏ ਨੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸੁੱਟੇ ਗਏ, ਬਹਿਬਲ ਕਲਾਂ ਵਿੱਚ ਗੋਲੀ ਚੱਲੀ ਅਤੇ ਪੁਸ਼ਾਕਾਂ ਪਹਿਨਾਈਆਂ ਗਈਆਂ ਅਤੇ ਮਾਫੀਨਾਮੇ ਦਵਾਏ ਗਏ। ਹੁਣ ਉਹ ਗੱਲ ਕਰ ਰਹੇ ਨੇ ਡੇਰਾ ਬਾਬਾ ਸੱਚਾ ਸੌਦਾ ਦੇ ਸਾਧ Ram Rahim ਦੀ ਕਿ ਆਮ ਆਦਮੀ ਪਾਰਟੀ ਵਾਲੇ ਬਣਦੀ ਕਾਰਵਾਈ ਕਿਉਂ ਨਹੀਂ ਕਰ ਰਹੇ। ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਬਾਬਾ Ram Rahim ਅਤੇ ਉਸ ਦੀ ਜਿਹੜੀ ਅਨੁਸ਼ਾਸਨੀ ਕਮੇਟੀ ਹੈ, ਜਿਨ੍ਹਾਂ ਦੇ ਅੰਦਰ ਪ੍ਰੈਜ਼ੀਡੀਅਮ ਹੈ ਜਾਂ ਜਿਹੜੇ ਕਨਵੀਨਰ ਬਣੇ ਹੋਏ ਨੇ ਅਲੱਗ-ਅਲੱਗ ਸਟੇਟਾਂ ਤੋਂ, ਭਾਰਤ ਦੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਪੋਲੀਟੀਕਲ ਵਿੰਗ ਬਣੇ ਹੋਏ ਨੇ ਡੇਰਾ ਸੱਚਾ ਸੌਦਾ ਦੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਇਹ ਗੱਲ ਕਹੀ ਹੈ Shiromani Akali Dal ਦੇ ਸੀਨੀਅਰ ਆਗੂਆਂ ਨੇ ਅੱਜ ਕਾਨਫਰੰਸ ਕਰਕੇ। ਧੰਨਵਾਦ।